ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਲੱਗੇ ਹਾਂ ਜੀ ਸਪਰੇਅ ਕਰਨ ਘਾਟਾਂ ਵਾਲੀ। ਪੰਪ ਭਰਦੇ ਹਾਂ ਤੇ ਦਵਾਈ ਪਾਈ ਆਪਾਂ ਐਕਸਲ ਐਕਸਲ ਦਵਾਈ ਪਾਈ ਆਪਾਂ ਸਾਢੇ ਤਿੰਨ ਸੌ ਗ੍ਰਾਮ ਕਿੱਲੇ ਦੀ ਐਕਸਲ।
ਉਹਦੇ ਵਿੱਚ ਦੇਖੀ ਵੀਡੀਓ ਬਾਹਰ ਤੋਂ
ਤੇ ਨਾਲ ਇਧਰ ਕਲੈਂਪ ਕੱਸਦਾ ਮੁੰਡਾ ਹੈ। ਇਹ ਪੈਪ ਲੈ ਗਏ ਸੀ ਇੱਥੋਂ? ਆਹ ਕਲੈਂਪ ਕੱਸਿਆ ਲੈ ਗਏ ਸੀ। ਚੱਕ ਦੇ ਚੱਕ ਦੇ ਖੋਲਦੇ ਆਹ। ਹਾਂ, ਬਚੀ ਵੀ ਉਹ ਚੋਂ ਹੈ। ਕੱਲ੍ਹ ਵੀ ਕਰੀਏ ਤੇ ਅੱਜ ਦੁਬਾਰੇ ਲੱਗਿਆ ਕਰਨ।
ਕੁੰਡੇ ਦੇਖ ਲੈ ਕਿੰਨੇ ਨਰੋਏ ਦਿੱਤੇ ਨੇ।
ਹੈਂ,
ਕੁੰਡੇ ਕਿੰਨੇ ਨਰੋਏ ਦਿੱਤੇ ਨੇ।
ਕੁੰਡੇ ਤਾਂ ਲੋਕ ਹੁੰਦਾ ਇੱਕ ਫਿਰ ਹਰੇਕ ਹੀ ਖੋਲ ਕੇ ਜੋ ਉਹ ਕਰ ਲਓ, ਸਖਤ ਹੁੰਦੇ ਲੋਕ। ਆਹ ਤੇ ਘੋਲਦਾ ਪਾਣੀ ਸੌ ਸੌ ਕੁ ਲੀਟਰ ਪੈ ਜਾਵੇ, ਦੇਖ ਲੈ।
ਕਿੰਨਾ ਪਾਉਣਾ? ਪੰਜ ਸੌ ਕਰਨਾ, ਵੱਧ ਕਰਨਾ?
ਵੱਧ ਕਰ ਲਈ ਭੋਰਾ, ਗੁੱਲੀ ਡੰਡਾ ਹੁੰਦਾ ਹੌਲੀ ਤੁਰਿਆ ਜਾਂਦਾ। ਦੇਖ ਸੌ ਹੀ ਆ,
ਸੌ ਤੋਂ ਉੱਪਰ ਹੀ ਹੈ।
ਸੱਤ ਕੁ ਸੌ ਕਰ ਲਾ। ਚੱਕ ਲੈ ਪੈਪ ਉਧਰ, ਮੋਟਰ ਤੇ ਚੱਲਦੀ ਆ।
ਸੱਤ ਸੌ ਦਾ ਬਾਹਲਾ ਹੋਈ ਫਿਰ।
ਟੁੱਟ ਮਾ ਜਾ ਤੈਨੂੰ ਥਾਂ ਇਹਦੇ ਵਾਲਾ ਵੀ ਕੱਢਣਾ।
ਕੀ ਹੋ ਗਿਆ ਫਿਰ?
ਮੈਂ ਕਰ ਇਹਨੂੰ ਤੇ
ਸਾਰੀ ਪਾਉਣੀ ਆ, ਬਸ ਪਾ ਦੇ।
ਵਿੱਚੋਂ ਐ ਸਿੱਧੇ ਲਾ ਦੋ ਯਾਰ।
ਸਿੱਧੇ ਲੱਦ ਦੇ ਵਿੱਚ ਧੋ ਦੀ ਇਹਨੂੰ, ਡੋਲ ਨਾ ਦੇਈਂ। ਮਹਿੰਗੇ ਪਾ ਦਈਏ ਬੁੜਿਆਂ ਦੇ ਕਹਿਣਾ। ਪਾ ਦੇ ਪਾ ਦੇ ਪਾ ਦੇ ਪਾ ਦੇ। ਕਿੰਨੇ ਵਾਹਣ ਦੀ ਹੋਗੀ ਕੁਝ ਇਹ? ਚਾਰ ਕਿੱਲਿਆਂ ਦੀ।
ਕੀ ਪਤਾ ਲੱਗਦਾ, ਚਾਰ ਕਿੱਲੇ ਦੀ ਹੋਊ ਇਹ।
ਚਾਰ ਕਿੱਲਿਆਂ ਦੀ ਪਾਤੀ ਇਹ ਐਕਸਲ।
ਹੂੰ।
ਤੇ ਚਾਰ ਕਿੱਲਿਆਂ 'ਚ ਪਾਣੀ ਪਾਵਾਂਗੇ ਆਪਾਂ ਛੇ ਸੌ ਐਮ ਐਲ, ਛੇ ਸੌ ਲੀਟਰ।
ਉਹ ਪਊਏ ਚ ਪਊਏ ਚ ਪਿਆ, ਉਹ ਵੀ ਪਾ ਦੇ ਹੁਣ ਜਿਹੜੀ ਪਈ ਆ।
ਛੇ ਸੌ ਲੀਟਰ, ਹਾਂ ਉਹ ਵੀ ਪਾਉਣੀ ਆ।
ਤੱਕ ਫਿਰ ਫੜਾ ਨੂੰ।
ਫੜਾਵਾਂ ਆ ਥੋੜੀ ਜਿਹੀ ਉੱਤੇ ਆ ਪੱਚੀ ਵੀ ਡੋਜ਼। ਲੈ ਵੀ ਮੈਂ ਵੀ ਪਾ ਦੋ। ਤੇ ਇੱਧਰ ਪ੍ਰੇਮੀ ਨੇ ਖਾ ਲਈ ਰੋਟੀ। ਹੋ ਗਿਆ ਕਾਇਮ? ਛਕ ਲੀਆਂ? ਕਿੰਨੀਆਂ ਰਗੜਦੀਆਂ? ਛੇ?
ਚਾਰ।
ਚਾਰ ਚਾਰ ਖਾ ਲਏ। ਤੇ ਆਹ ਆਹ ਕਿੱਲੇ ਤੇ ਸਪਰੇਅ ਕਰਨੀ ਇੱਧਰ, ਤੇ ਦੋ ਕਿੱਲੇ ਜੀ ਉਹ ਆ, ਉਹ ਤੇ ਕਰਨੀ ਆ। ਤੇ ਚੱਲ ਭਰੀਏ ਆਪਾਂ ਪੰਪ, ਆ ਜਾ ਵੀ ਕਰਾ। ਕਹਿੰਦਾ ਛੇ ਰਗੜਤੀਆਂ ਰੋਟੀਆਂ।
ਚਾਰ।
ਛੇ ਖਾਧੀਆਂ ਨੇ, ਝੂਠ ਕੇ ਬੋਲਦਾ।
ਚਾਰ ਯਾਰ ਉਹੀ।
ਛੇ ਛੇ ਪਰੌਠੇ ਖਾ ਗਿਆ। ਹਾਏ ਹਾਏ, ਕਿੰਨੇ ਕਿੰਨੇ ਫੜੇ ਦਿਲਜੀ ਤੂੰ?
ਚਾਰ। ਚਾਰ ਯਾਰ।
ਲਾ ਫੜਾ ਦੇ।
ਛੇ ਖਾ ਗਿਆ। ਆ ਤੇ ਕੋ ਧੋਤੇ ਸ਼ਾ ਚੰਗੀ ਤਰ੍ਹਾਂ। ਹੋਰ ਤਾਂ ਨਹੀਂ ਕੋਈ ਪਾਈ ਇਹ ਤੋਂ ਬਿਨਾਂ ਦਵਾਈ ਆਪਾਂ? ਕੱਲੀ ਐਕਸਲ ਇਹਨਾਂ ਚ ਪਾ ਦੇ। ਆਹ ਕਿੰਨੇ ਸੀ? ਪ- ਪੰਜ ਵਜੇ ਯਾਰ। ਆ ਦੋ ਰੱਖ ਲਾ ਆਪਾਂ ਤੇਲ ਤੂਲ ਪਾਉਣ ਨੂੰ। ਓਏ ਢੱਕਣ ਲਾ ਲੈ ਇਹਨਾਂ ਤੇ ਚੰਗੀ ਤਰ੍ਹਾਂ ਧੋਂਦੇ। ਦੋ ਲੈ, ਤੂੰ ਇੱਕ ਲੈ ਕੇ ਜਾਣਾ, ਇੱਕ ਮੈਨੂੰ ਦੇ, ਇੱਕ ਪ੍ਰੇਮੀ ਨੂੰ ਕਦੇ ਦੇ।
ਆਹੋ। ਕਿੱਥੇ ਨੇ ਇਹਨਾਂ ਦੇ?
ਇਹਦੇ ਵਿੱਚ ਹੀ ਨੇ ਢੱਕਣ ਸਿੱਟੇ ਵੇ। ਇਹ ਕਹਿੰਦਾ ਪੈਟਰੋਲ ਲਿਆਉਣ ਨੂੰ ਰੱਖਣਾ ਜੀ, ਰੱਖ ਲਾ ਭਰਾਵਾ।
ਤੇਲ ਤੂਲ ਲਿਆਉਣ ਨੂੰ ਕੰਮ ਆ ਜਾਂਦਾ, ਹੋਰ ਤਾਂ ਕੀ ਆ।
ਹੈਂ?
ਪੈਟਰੋਲ ਨੂੰ ਕੰਮ ਆ ਜਾਂਦਾ ਕੋਈ ਤੇਲ ਤੂਲ ਲਿਆਉਣਾ।
ਆਹੋ, ਢੱਕਣ ਚਾੜ ਲੈ।
ਮੇਰੇ ਵਾਲ ਤਾਂ ਟਰੈਕਟਰ ਤੇ ਰੱਖ ਦਿੱਤੇ ਆਹ ਚੱਕ ਲਿਆ ਪ੍ਰੇਮੀ ਨੇ। ਖਾ ਕੇ ਛੇ ਪਰੌਠੇ ਹੁਣ।
ਚਾਰ ਸੀ ਯਾਰ।
ਤੂੰ ਕਾਹਨੂੰ?
ਚਾਰ।
ਆਹ, ਚਾਰ ਪਰੌਠੇ।
ਹੂੰ, ਚਾਹ ਨਾਲ ਸੀ।
ਚਾਹ ਸੀ।
ਚਾਰ ਨਾਲ।
ਹਾਏ ਹਾਏ, ਹੋਰ ਵੀ ਖਾ ਜਾਂਦਾ ਹੈਂ?
ਨਹੀਂ।
ਕਿੰਨੇ ਜਾਣੇ? ਦੋ ਜਾਣੇ ਤੇ?
ਹਾਂ ਹਾਂ, ਸਿੱਧਾ ਹੀ।
ਤੂੰ।
ਦੋ ਤਿੰਨ ਜਾਣੇ ਨੇ?
ਤਿੰਨ ਦੇ ਦੇ ਚੱਲ।
ਇੱਕ ਇੱਕ ਦੇ ਦੇ ਮੈਨੂੰ, ਇੰਨੇ ਕੀ ਕਰਨੇ ਆ? ਤਾਂ ਪ੍ਰੇਮੀ ਨੇ ਵੇਚ- ਵੇਚਣ ਨਾ ਵਗ ਜੀ।
ਉਹ ਬਹੁਤ ਫਿਰ ਆਪਾਂ ਨੂੰ
ਨਹੀਂ ਨਹੀਂ ਨਹੀਂ।
ਆ ਚੱਕ ਲੈ ਗੇਲ ਨਾਲ, ਕਹਿੰਦਾ ਜੀ ਮੈਂ ਦਵਾਈ ਉਹ ਕਰਨੀ ਆ। ਕੀ ਕਰੇਂਗਾ ਇਹਦੇ ਨਾਲ?
ਹੂੰ ਤੂੰ ਰੱਖ ਲੈ।
ਕੀ ਕਰੇਗਾ? ਪੈਟਰੋਲ ਲਿਆਉਣ ਨੂੰ, ਤੇਲ ਤੂੰ ਲੈ ਕੇ ਆਉਣ ਨੂੰ? ਠੀਕ ਆ।
ਸਵਰਨਾ।
ਘਰ ਨਾ ਉਹ ਫਿਰਦਾ ਮੈਲੀ।
ਬੈਲੀ ਕਬਾੜੀਆ।
ਕਰਨੇ ਤੂੰ ਵੀ ਰੱਖਣਾ ਤੇਲ ਨੂੰ ਗੇਲਣ।
ਇੱਕ ਨਾ ਰੱਖਣਾ ਕਹਿੰਦਾ।
ਪਾਣੀ ਦੇਖ ਕੇ ਪਾ ਲਿਓ ਹਿਸਾਬ ਜਿਹਾ। ਉਹ ਛੱਡ ਤੇ ਉਹਦੇ ਵਿੱਚ ਹੀ ਧਰ ਦੇ ਓਏ, ਉਹਦੇ ਉੱਧਰ ਧਰਤੇ ਉਹਨੇ।
ਜਾਂ ਉਧਰ ਇਹ ਲੈ ਕੇ ਨੇ।
ਨਹੀਂ ਨਹੀਂ, ਫੇਰ ਜਾਣ ਲੱਗੇ ਚੱਕ ਲੂ ਕਹਿੰਦਾ।
ਜਾਣ ਲੱਗਾ ਤਾਂ ਚੱਕ ਲਾਂਗੇ ਤੇ।
ਐ ਤਾਂ ਸਕੀਮੀ ਕੋ ਜੀ। ਉਹ ਦੇਖੋ ਸੱਚ ਕਰਨ ਕਹਿੰਦੇ ਸਾਫ਼ ਕਰਨੀ ਆ।
ਉਧਰ ਕੀ ਉਹਦੇ।
ਹੂੰ, ਦੇਖ ਖੋਲ ਕੇ ਕੋਈ ਫਸਿਆ ਫੁਸਿਆ ਨਾ ਹੋਵੇ ਵਿੱਚ। ਇਹ ਵੱਧ ਹੀ ਉਹ ਨਹੀਂ ਹੁੰਦੀ, ਬੰਦ ਵੀ ਨਹੀਂ ਹੁੰਦੀ ਇਹ, ਸਿੱਧੀ ਕਰਨ ਵਾਲੀ ਤਾਂ ਨਹੀਂ ਇਹ।
ਮੈਂ ਬੈਂਕ ਪਾਤਾ ਨਾ ਗੰਨ ਤੇ ਇੱਥੋਂ।
ਇਹਦੇ ਇਹਦੇ ਵਿੱਚ ਪਾ ਕੇ ਮਾੜੀ ਮੋੜ ਦੇ, ਇਹਦੇ ਇਹਦੇ ਵਿੱਚ ਪਾ ਲਾ।
ਸਿੱਧੀ ਰਹਿਣ ਦੇ, ਸਪਰੇਅ ਕਰ ਲਈ।
ਥੱਲੇ ਵਾਲੀ ਰਾੜ ਉਹ ਕਰਤੀ ਨਾ।
ਸਾਫ਼ ਆ।
ਉਹ ਤਾਂ ਸਾਫ
ਕਦਰ ਕੋਈ ਰਿਹਾ ਤਾਂ ਨਹੀਂ ਹੈਗਾ। ਹਜੇ ਸਾਫ਼ ਆ, ਫਿਰ ਰਹਿਣ ਦੇ।